ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਪਸ਼ੂ ਪਾਲਕ ਪੁੱਛਦੇ ਰਹਿੰਦੇ ਹੈ ਜਾਂ ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ ਵੀ ਦੁੱਧ ਕਿਹੜਾ ਵਧੀਆ ਹੁੰਦਾ, ਦੇਸੀ ਗਾਂ ਦਾ, ਦੋਗਲੀ ਗਾਂ ਦਾ ਜਾਂ ਮੱਝ ਦਾ। ਦੇਖੋ ਕੀ ਹੈ, ਦੁੱਧ ਉਹੀ ਵਧੀਆ ਹੁੰਦਾ ਜਿਹੜਾ ਸ਼ੁੱਧ ਹੋਵੇ, ਜਿਹੜਾ ਸਾਫ਼ ਸੁਥਰਾ ਹੋਵੇ। ਬਾਕੀ ਜਿਹੜੀਆਂ ਗੱਲਾਂ ਬਣਾਈਆਂ ਜਾ ਰਹੀਆਂ, ਪਿੱਛੇ ਜੇ A one A two ਦਾ ਬੜਾ ਰੌਲਾ ਪਿਆ। ਦੇਖੋ ਕੀ ਹੋ ਰਿਹਾ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਫੇਸਬੁੱਕ 'ਤੇ, ਇੱਕ ਬੰਦੇ ਨੇ ਤਿੰਨ ਗਾਵਾਂ ਰੱਖੀਆਂ ਅਤੇ ਉਹ ਬੰਦਾ ਕਹਿ ਰਿਹਾ ਜੀ ਮੈਂ ਚੰਡੀਗੜ੍ਹ, ਮੋਹਾਲੀ, ਪੰਚਕੂਲੇ ਦੁੱਧ ਸਪਲਾਈ ਕਰਦਾ, ਸੌ ਰੁਪਏ, ਸਵਾ ਸੌ ਰੁਪਏ ਲੀਟਰ ਅਤੇ ਤਿੰਨ ਹਜ਼ਾਰ ਰੁਪਏ ਲੀਟਰ ਅਸੀਂ ਘਿਓ ਵੇਚਦੇ ਹਾਂ। ਹੁਣ ਦੇਖੋ ਗੱਲ ਇਹ ਹੈ, ਮੈਂ ਕਦੇ ਇਹ ਗੱਲ ਨਹੀਂ ਸੁਣੀ ਵੀ ਕੋਈ ਦੋਗਲੀਆਂ ਗਾਵਾਂ ਰੱਖਣ ਵਾਲਾ ਬੰਦਾ ਇਹ ਮ- ਕਹਿੰਦਾ ਹੋਵੇ ਵੀ ਦੇਸੀ ਗਾਵਾਂ ਵਾਲੇ ਮਾੜੇ ਹੈ। ਪਰ ਦੇਸੀ ਗਾਵਾਂ ਰੱਖਣ ਵਾਲੇ ਬੰਦੇ ਮੈਂ ਦੇਖਿਆ ਬਹੁਤ ਸਾਰੇ ਜਗ੍ਹਾ 'ਤੇ ਇੱਥੋਂ ਤੱਕ ਕਹਿਣ ਲੱਗ ਗਏ ਵੀ ਜੀ ਜਿਹੜੀ ਇਹ ਦੋਗਲੀਆਂ ਗਾਵਾਂ ਨੇ, ਇਹਨਾਂ ਦੇ ਦੁੱਧ ਨਾਲ ਤਾਂ ਕੈਂਸਰ ਹੋ ਜਾਂਦਾ, ਇਹਨਾਂ ਦੁੱਧ ਜ਼ਹਿਰ ਹੈ, ਇਹ ਪੀਣ ਦੇ ਲਾਇਕ ਨਹੀਂ। ਫਿਰ A one A two ਦਾ ਰੌਲਾ ਪਾ ਲਿਆ। ਜੇ A one A two ਦੀ ਗੱਲ ਕਰਦੇ ਹਾਂ ਤਾਂ ਸਾਡੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਇਸ ਵੇਲੇ ਲਗਭਗ ਸੌ ਪਰਸੈਂਟ ਦੁੱਧ, ਭਾਵੇਂ ਉਹ ਦੇਸੀ ਗਾਂ ਦਾ, ਭਾਵੇਂ ਦੋਗਲੀ ਗਾਂ ਦਾ, ਭਾਵੇਂ ਮੱਝ ਦਾ, ਤਾਂ ਉਹ A two ਹੀ ਹੈ। ਦੇਖੋ ਕੀ ਹੈ, ਜਿਹੜਾ A one A two ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਇਹ ਸਭ ਤੋਂ ਪਹਿਲਾਂ ਗੱਲਬਾਤ ਚੱਲੀ ਸੀ, ਉਹਦੇ ਵਿੱਚ ਇਹ ਕਿਹਾ ਜਾਂਦਾ ਸੀ ਵੀ ਜਿਹੜਾ A one ਦੁੱਧ ਹੈ, ਜਿਹੜਾ ਇਹ 'ਚ ਪ੍ਰੋਟੀਨ ਹੁੰਦਾ, ਜਿਹੜਾ ਬੀਟਾ ਕੇਜਨ ਪ੍ਰੋਟੀਨ ਹੁੰਦਾ, ਉਹ 'ਚ ਸਤਾਹਠ ਨੰਬਰ 'ਤੇ ਐਚ ਐਫ ਗਾਂ ਦੇ ਵਿੱਚ ਹਿਸਟੀਡੀਨ ਹੁੰਦਾ ਅਤੇ ਦੋ ਜਿਹੜੇ ਦੇਸੀ ਗਾਵਾਂ ਨੇ ਇਹਨਾਂ 'ਚ ਪ੍ਰੋਲੀਨ ਹੁੰਦਾ। ਇਹ ਅਮਾਈਨੋ ਐਸਿਡ ਹੁੰਦੇ ਆ ਹਿਸਟੀਡੀਨ ਅਤੇ ਪ੍ਰੋਲੀਨ। ਉਹ ਨਾਲ ਇਹ ਵੀ ਕਹਿੰਦੇ ਸੀਗੇ ਵੀ ਜਿਹੜਾ ਸਤਾਹਠ ਨੰਬਰ 'ਤੇ ਐਚ ਐਫ ਗਾਵਾਂ ਵਾਲਾ ਬੌਂਡ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਹੈ, ਉੱਥੋਂ ਇੱਕ ਕੈਮੀਕਲ ਟੁੱਟਦਾ, ਸੱਤ ਅਮਾਈਨੋ ਐਸਿਡ ਹੁੰਦੇ ਆ ਉਹ 'ਚ, ਉਹਨੂੰ ਕਹਿੰਦੇ ਆ ਬੀ ਸੀ ਐਮ ਸੈਵਨ ਕਹਿੰਦੇ, ਬੀਟਾ ਕੇਜੋਮੋਰਫਿਨ ਸੈਵਨ, ਬੀ ਸੀ ਐਮ ਸੈਵਨ। ਉਹਦੇ ਵਿੱਚ ਇਹ ਕਿਹਾ ਜਾਂਦਾ ਸੀ, ਇਹ ਲੋਕ ਇਹ ਕਹਿੰਦੇ ਸੀ, ਜਿਹੜੇ ਲੋਕ ਇਹ ਗੱਲਾਂ ਬਾਤਾਂ ਕਰਦੇ ਸੀ ਜਾਂ ਕੂੜ ਪ੍ਰਚਾਰ ਕਰਦੇ ਸੀ ਵੀ ਬੀਟਾ ਕੇਜੋਮੋਰਫਿਨ ਜਿਹੜਾ ਹੁੰਦਾ ਉਹ ਮੋਰਫਿਨ ਵਰਗਾ ਹੀ ਹੁੰਦਾ ਹੈਗਾ, ਅਫੀਮ ਵਰਗਾ ਹੁੰਦਾ, ਇਹਦੇ ਨਾਲ ਨਸ਼ਾ ਹੁੰਦਾ, ਕੈਂਸਰ ਹੁੰਦਾ ਹੁੰਦਾ। ਇਹ ਗੱਲਾਂ ਦਾ ਕੋਈ ਵਿਗਿਆਨਕ ਆਧਾਰ ਨਹੀਂ ਹੈਗਾ। ਅੱਜ ਤੱਕ ਦੁਨੀਆ ਦੀ ਕੋਈ ਵੀ ਲੈਬੋਰਟਰੀ ਇਹ ਚੀਜ਼ਾਂ ਨੂੰ ਸਾਬਤ ਨਹੀਂ ਕਰ ਪਾਈ ਹੈਗੀ। ਜੇ ਅਸੀਂ ਦੇਖੀਏ ਵੀ ਜਿਹੜੀਆਂ ਸਮੱਸਿਆਵਾਂ ਨੇ, ਸਮੱਸਿਆਵਾਂ ਕੁਛ ਹੋਰ ਨੇ, ਮਤਲਬ ਕਿ ਉਹ ਖਾਣ ਪੀਣ 'ਚ ਹੋ ਸਕਦੀਆਂ, ਲਾਈਫ ਸਟਾਈਲ 'ਚ ਹੋ ਸਕਦੀਆਂ, ਬਹੁਤ ਸਾਰੀਆਂ ਹੋਰ ਚੀਜ਼ਾਂ, ਉਹਦੇ ਬਾਰੇ ਵੱਖਰਾ ਵਿਸ਼ਾ, ਆਪਾਂ ਗੱਲ ਉਹਦੇ ਬਾਰੇ ਨਹੀਂ ਵਿਸਥਾਰ 'ਚ ਕਰਾਂਗੇ। ਪਰ ਜਿੱਥੇ ਤੱਕ ਦੁੱਧ ਦਾ ਸਵਾਲ ਹੈ, ਦੇਖੋ ਜੇ ਅਸੀਂ ਵਿਗਿਆਨਕ ਤੌਰ 'ਤੇ ਗੱਲ ਕਰੀਏ ਤਾਂ ਐਚ ਐਫ ਗਾਵਾਂ ਦਾ ਜਿਹੜਾ ਦੁੱਧ ਹੈ ਉਹ ਹਰ ਪੱਖੋਂ ਸੰਪੂਰਨ ਹੈ, ਕੋਈ ਉਹ 'ਚ ਕਮੀ ਪੇਸ਼ੀ ਨਹੀਂ ਹੈਗੀ। ਮੱਝਾਂ ਦੇ ਵਿੱਚ ਕੀ ਹੈ, ਥੋੜ੍ਹੀ ਫੈਟ ਜ਼ਿਆਦਾ ਹੁੰਦੀ ਹੈ, ਇਸ ਕਰਕੇ ਮੱਝਾਂ ਦਾ ਦੁੱਧ ਕੁਛ ਲੋਕਾਂ ਨੂੰ ਜ਼ਿਆਦਾ ਵਧੀਆ ਲੱਗਦਾ। ਦੇਸੀ ਗਾਵਾਂ ਦੇ ਦੁੱਧ ਦੇ ਵਿੱਚ ਕੀ ਹੈ, ਅਸੀਂ ਕਹਿ ਦਿੰਦੇ ਹਾਂ ਥੋੜ੍ਹਾ ਜਿਹਾ C L A, conjugated linoleic acid ਜਿਹੜਾ ਹੁੰਦਾ ਹੈ, ਬੀਟਾ ਕੈਰੋਟੀਨ, ਉਹ ਥੋੜ੍ਹਾ ਜ਼ਿਆਦਾ ਹੁੰਦਾ ਹੈ ਨਾ। ਇਹ ਤਿੰਨੇ ਦੁੱਧ ਜੇ ਸ਼ੁੱਧ ਨੇ ਤਾਂ ਤਿੰਨਾਂ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਹੁਣ ਅਸੀਂ ਵਿਗਿਆਨਕ ਤੌਰ 'ਤੇ ਜੇ ਦੇਖੀਏ ਸਮੱਸਿਆਵਾਂ ਕੀ ਨੇ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸੀ ਹੈ, ਜਿਹੜੇ ਆਹ ਤਿੰਨ ਚਾਰ ਗਾਵਾਂ ਰੱਖ ਕੇ ਪ੍ਰਚਾਰ ਕਰਦੇ ਵੀ ਅਸੀਂ ਪਤਾ ਨਹੀਂ ਕਿੰਨਾ ਕੁ ਦੁੱਧ ਵੇਚਦੇ ਹਾਂ। ਦੂਜਾ ਗੱਲ ਕੀ ਹੈ, ਲੋਕਾਂ ਨੇ ਬੜੇ ਪੋਸਟਰ ਛਪਵਾਏ ਹੋਏ ਆ ਜੀ, ਬਸ ਐਚ ਐਫ ਗਾਂ ਦਾ ਹੈ ਹੀ ਨਹੀਂ, ਦੁੱਧ ਹੀ ਨਹੀਂ ਹੈਗਾ। ਇਹ ਗੱਲਾਂ ਨੂੰ ਉਹ ਕਰਨ ਦੀ ਲੋੜ ਹੈ। ਹੁਣ ਆਪਾਂ ਜੇ ਗੱਲ ਕਰੀਏ ਦੇਸੀ ਗਾਵਾਂ ਦੀ ਤੇ ਦੋਗਲੀਆਂ ਗਾਵਾਂ ਦੀ, ਪਹਿਲੀ ਗੱਲ ਹੈ ਜਿੰਨੇ ਵੀਰ ਦੇਸੀ ਗਾਵਾਂ ਦਾ ਦੁੱਧ ਵੇਚਦੇ ਆ, ਤੁਸੀਂ ਆਪ ਜਾ ਕੇ ਚੈੱਕ ਕਰ ਲਿਓ, ਨੱਬੇ ਪਰਸੈਂਟ ਬੰਦਿਆਂ ਕੋਲੇ ਜਿੰਨਾ ਉਹ ਦੁੱਧ ਵੇਚਦੇ ਆ ਉਨੀਆਂ ਗਾਵਾਂ ਹੀ ਨਹੀਂ ਹੁੰਦੀਆਂ। ਉਹਨਾਂ ਨੇ ਵਿੱਚ ਦੋਗਲੀਆਂ ਰੱਖੀਆਂ ਹੁੰਦੀਆਂ, ਕਈਆਂ ਨੇ ਵਿੱਚ ਮੱਝਾਂ ਰੱਖੀਆਂ ਹੁੰਦੀਆਂ, ਕਈਆਂ ਨੇ ਰਲਮੀਆਂ ਮਿਲਮੀਆਂ ਰੱਖੀਆਂ ਹੁੰਦੀਆਂ। ਮੈਂ ਬਹੁਤ ਜਗ੍ਹਾ 'ਤੇ ਦੇਖਿਆ ਜਾ ਕੇ, ਇਹ ਬੰਦੇ ਲੋਕਾਂ ਨੂੰ ਭਰਮਾ ਕੇ ਸੌ ਰੁਪਏ ਲੀਟਰ ਦੁੱਧ ਵੇਚਦੇ ਆ। ਦੂਜੀ ਗੱਲ, ਜੇ ਅਸੀਂ ਸਮੈਟਿਕ ਸੈੱਲ ਕਾਊਂਟ ਦੀ ਗੱਲ ਕਰੀਏ, ਦੁੱਧ ਦੇ ਵਿੱਚ ਬੈਕਟੀਰੀਆ ਦੀ ਗਿਣਤੀ ਇੱਕ ਐਮ ਐਲ ਦੁੱਧ ਦੇ ਵਿੱਚ ਜਿਹੜੀ ਹੁੰਦੀ ਹੈ, ਤਾਂ ਇਹ ਵਿਗਿਆਨਕ ਤੱਥ ਹੈ ਵੀ ਦੇਸੀ ਗਾਵਾਂ ਦੇ ਦੁੱਧ ਦੇ ਵਿੱਚ ਜਿਸ ਹਿਸਾਬ ਨਾਲ ਰੱਖੀਆਂ ਜਾਂਦੀਆਂ ਇਹ, ਨੜਿਨਵੇਂ ਪਰਸੈਂਟ ਲੋਕਾਂ ਦੀ ਮੈਂ ਗੱਲ ਕਰਦਾ, ਇੱਕ ਪਰਸੈਂਟ ਹੋ ਸਕਦਾ ਜਿਹੜੇ ਬਹੁਤ ਵਧੀਆ ਵਿਗਿਆਨਕ ਤਰੀਕੇ ਨਾਲ ਰੱਖਦੇ ਹੋਣ, ਸਮੈਟਿਕ ਸੈੱਲ ਕਾਊਂਟ ਸਭ ਤੋਂ ਜ਼ਿਆਦਾ ਹਾਈ ਹੁੰਦਾ। ਇਸੇ ਕਰਕੇ ਥਣਾਂ ਤੇ ਬੱਚੇਦਾਨੀ ਦੀਆਂ ਬਿਮਾਰੀਆਂ ਦੇਸੀ ਗਾਵਾਂ 'ਚ ਬਹੁਤ ਜ਼ਿਆਦਾ ਹੁੰਦੀਆਂ। ਹੁਣ ਤੁਸੀਂ ਦੇਖੋ, ਜਦੋਂ ਲੰਪੀ ਜਿਹੜੀ ਆਈ, ਲੰਪੀ ਸਕਿਨ ਬਿਮਾਰੀ ਆਈ, ਐਲ ਐਸ ਡੀ ਆਈ, ਜਦੋਂ ਜਿੰਨੇ ਪਸ਼ੂ ਮਰੇ ਉਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਦੇਸੀ ਗਾਵਾਂ ਸੀ। ਜੇ ਇਹ ਗਾਵਾਂ ਵਾਕਈ ਇੰਨਾ ਬਿਮਾਰੀਆਂ ਨੂੰ ਇਹਨਾਂ ਦੀ ਲੜਨ ਦੀ ਤਾਕਤ ਇੰਨੀ ਜ਼ਿਆਦਾ ਹੁੰਦੀ ਤਾਂ ਇੱਦਾਂ ਨਾ ਹੁੰਦਾ। ਦੇਖੋ ਕੀ ਹੈ, ਪਹਿਲਾਂ ਜਿਹੜੀਆਂ ਦੇਸੀ ਗਾਵਾਂ ਰੱਖੀਆਂ ਜਾਂਦੀਆਂ ਸੀ ਉਹ ਬਿਲਕੁਲ ਵੱਖਰਾ ਤਰੀਕਾ ਸੀ, ਉਹਨਾਂ ਦਾ ਖਾਣ ਪੀਣ ਬਹੁਤ ਸ਼ੁੱਧ ਸੀਗਾ, ਉਹਨਾਂ ਦੀ ਸੰਭਾਲ ਬਹੁਤ ਵਧੀਆ ਸੀਗੀ, ਉਹਨਾਂ ਵਾਸਤੇ ਚਰਾਂਦਾਂ ਵੀ ਸੀਗੀਆਂ। ਹੁਣ ਸਾਰੀ ਗੱਲ ਬਰਾਬਰ ਦੀ ਹੈ, ਹੁਣ ਕੁਛ ਅਲੱਗ ਨਹੀਂ ਹੈਗਾ, ਹੁਣ ਸਾਰਿਆਂ ਵਾਸਤੇ ਉਹੀ ਹਰਾ ਪੱਠਾ, ਉਹੀ ਦਾਣਾ, ਉਹੀ ਜਿਹੜੀ ਇਹ ਸਾਰੀ ਜਿਹੜੀ ਸਾਡੀ ਕਮਰਸ਼ੀਅਲਾਈਜ਼ਡ ਐਗਰੀਕਲਚਰ ਹੈ ਇਸ ਵੇਲੇ, ਕਮਰਸ਼ੀਅਲਾਈਜ਼ਡ ਜਿਹੜੀ ਐਨੀਮਲ ਹਸਬੈਂਡਰੀ ਹੈ, ਇਹਦਾ ਮੇਨ ਕਾਰਨ ਹੁਣ ਮੇਨ ਜਿਹੜਾ ਮਕਸਦ ਹੈ ਜਿਹੜਾ ਉਹੀ ਹੈ ਵੀ ਦੁੱਧ, ਘਿਓ, ਪ੍ਰੋਟੀਨ ਦੀ ਖਾਦ ਖੁਰਾਕ ਦੀ ਜ਼ਰੂਰਤਾਂ ਪੂਰੀਆਂ ਕਰਨੀਆਂ। ਸੋ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਆਪਾਂ ਦੁੱਧ ਦੀ ਕੁਆਲਿਟੀ ਵੱਲ ਨਿਗਾਹ ਮਾਰੀਏ। ਉਹ 'ਚ ਤਿੰਨ ਚੀਜ਼ਾਂ ਦੇਖਣੀਆਂ ਹੁੰਦੀਆਂ ਸੀ ਵੀ ਦੁੱਧ ਦਾ ਜਿਹੜਾ ਐਂਟੀਬਾਇਓਟਿਕ ਦੀ ਮਾਤਰਾ ਉਹ 'ਚ ਘੱਟ ਤੋਂ ਘੱਟ ਹੋਵੇ, ਨਾ ਮਾਤਰ ਹੋਵੇ, ਐਫਲਾਟੌਕਸਿਨ ਦੀ ਮਾਤਰਾ ਘੱਟ ਤੋਂ ਘੱਟ ਹੋਵੇ, ਦੁੱਧ ਮਿਲਾਵਟੀ ਨਾ ਹੋਵੇ, ਉਹ 'ਚ ਕੋਈ ਮਿਲਾਵਟ ਨਾ ਕੀਤੀ ਹੋਵੇ। ਸੋ ਜੇ ਗੱਲਾਂ ਤੇ ਦੁੱਧ ਦੇ ਸ਼ਰਤਾਂ ਤੇ ਦੁੱਧ ਪੂਰਾ ਉਤਰਦਾ, ਉਹ ਕਿਸੇ ਵੀ ਪ੍ਰਜਾਤੀ ਦਾ ਉਹ ਵਧੀਆ, ਉਹ 'ਚ ਕੋਈ ਰੌਲੇ ਗਾਲੇ ਵਾਲੀ ਗੱਲ ਨਹੀਂ। ਇੱਦਾਂ ਹੀ ਇਹਦੇ ਵਿੱਚ ਬੱਕਰੀਆਂ ਦੇ ਦੁੱਧ ਦੀ ਗੱਲ ਚੱਲਦੀ ਹੈ। ਹੁਣ ਦੇਖੋ ਬੱਕਰੀਆਂ ਦੇ ਦੁੱਧ ਵਾਲੇ ਵੀ ਬਹੁਤ ਕਈ ਵੱਡੀਆਂ ਗੱਲਾਂ ਕਰਦੇ, ਸਾਡਾ ਛੇ ਸੌ ਰੁਪਏ ਲੀਟਰ ਹੈ, ਕੋਈ ਦੋ ਹਜ਼ਾਰ ਰੁਪਏ ਲੀਟਰ, ਕੋਈ ਤਿੰਨ ਹਜ਼ਾਰ ਰੁਪਏ ਲੀਟਰ। ਇਹਦੇ ਬਾਰੇ ਵੀ ਮੈਂ ਤੁਹਾਨੂੰ ਬੜਾ ਜ਼ਰੂਰੀ ਦੱਸਣਾ ਚਾਹੁੰਦਾ ਵੀ ਬੱਕਰੀਆਂ ਦੇ ਵਿੱਚ ਜਿਹੜੀ ਬਰੂਸੈਲਾ ਮੈਲੀਟੈਂਸਿਸ ਬੈਕਟੀਰੀਆ ਹੁੰਦਾ ਉਹ ਸਭ ਤੋਂ ਖਤਰਨਾਕ ਹੈ ਮਨੁੱਖਾਂ ਵਾਸਤੇ। ਜੇ ਤੁਸੀਂ ਬੱਕਰੀ ਦਾ ਦੁੱਧ ਵਰਤਦੇ ਹੋ ਤਾਂ ਉਹਨੂੰ ਧਿਆਨ ਰੱਖੋ ਵੀ ਚੰਗੀ ਤਰ੍ਹਾਂ ਉਬਾਲ ਕੇ ਪੀਓ, ਔਰ ਸਿਰਫ ਜਲਦੀ ਪਚਣ ਤੋਂ ਇਲਾਵਾ ਉਹ 'ਚ ਹੋਰ ਕੋਈ ਇੱਦਾਂ ਦਾ ਤੱਤ ਨਹੀਂ ਹੁੰਦਾ ਹੈਗਾ। ਜਿਹੜਾ ਲੋਕ ਇਹ ਮਤਲਬ ਕਿ ਨਜਾਇਜ਼ ਵੇਚ ਰਹੇ ਆ ਨਾ, ਠੀਕ ਹੈ ਤੁਸੀਂ ਸੱਠ ਸੱਤਰ ਰੁਪਏ ਸੌ ਰੁਪਏ ਲੀਟਰ ਵੇਚੋ, ਥੋੜ੍ਹਾ ਘੱਟ ਹੁੰਦਾ ਸੀ, ਥੋੜ੍ਹਾ ਹੋਰ ਮਹਿੰਗਾ ਵੇਚ ਲਓ, ਪਰ ਦੋ ਹਜ਼ਾਰ ਰੁਪਏ ਤਿੰਨ ਹਜ਼ਾਰ ਰੁਪਏ ਵੇਚਣ ਵਾਲੀ ਕੋਈ ਉਹ ਨਹੀਂ ਹੈਗੀ। ਅੱਜ ਵੀ ਮੈਂ ਕਹੂੰਗਾ ਵੀ ਜੇ ਤੁਹਾਡੇ ਲਾਗੇ ਦੁੱਧ ਵਧੀਆ ਸ਼ੁੱਧ ਮਿਲਦਾ ਹੈ, ਐਚ ਐਫ ਗਾਂ ਦਾ, ਮੱਝ ਦਾ ਜਾਂ ਦੇਸੀ ਗਾਂ ਦਾ, ਜਿਹੜਾ ਸ਼ੁੱਧ ਹੈ ਉਹ ਲਓ। ਰੇਟ ਠੀਕ ਹੈ, ਦੁੱਧ ਦਾ ਵਧੀਆ ਹੋਣਾ ਚਾਹੀਦਾ, ਪਰ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਘਿਓ ਦਾ ਰੇਟ ਜਾਂ ਸੌ ਦੋ ਸੌ ਰੁਪਏ ਰੇਟ, ਉਹ ਕੋਈ ਗੱਲਬਾਤ ਨਹੀਂ ਹੈਗੀ। ਦੂਜੀ ਗੱਲ, ਜਿਹੜੇ ਵੀ ਬੰਦੇ ਤੁਹਾਨੂੰ ਐਚ ਐਫ ਗਾਵਾਂ ਬਾਰੇ ਉਹ ਕਹਿੰਦੇ ਆ ਵੀ ਇਹ ਇੱਦਾਂ, ਇਹਦੇ ਨਾਲ ਕੈਂਸਰ ਹੁੰਦਾ, ਇਹਦੇ ਨਾਲ ਹੁੰਦਾ, ਇਹ ਸਭ ਝੂਠ ਹੈ। ਇਹਨਾਂ ਅਫਵਾਹਾਂ 'ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਯੁੱਗਾਂ ਯੁੱਗਾਂ ਤੋਂ ਲੋਕ ਇਹ ਦੁੱਧ ਪੀ ਰਹੇ ਹੈ। ਸਾਡੇ ਦੇਸ਼ ਦੇ ਵਿੱਚ ਤਾਂ ਦੇਖੋ ਬਰੀਡਿੰਗ ਵਾਲੇ ਜਿਹੜੀ ਉੱਨੀ ਸੌ ਸੱਤਰ ਦੇ ਵਿੱਚ ਕ੍ਰੋਸ ਬਰੀਡਿੰਗ ਪ੍ਰੋਗਰਾਮ ਸ਼ੁਰੂ ਹੋਇਆ ਸੀ, ਬਾਹਰਲੇ ਦੇਸ਼ਾਂ ਦਾ ਬੜੇ ਸਮੇਂ ਤੋਂ ਚੱਲ ਰਿਹਾ ਹੈਗਾ, ਔਰ ਇਹਨਾਂ ਚੀਜ਼ਾਂ ਦਾ ਕੋਈ ਵਿਗਿਆਨਕ ਆਧਾਰ ਨਹੀਂ। ਇਹ ਜਿਹੜਾ ਝੂਠ ਹੈ, ਆਪਾਂ ਇਹਨਾਂ ਤੋਂ ਬਚ ਕੇ ਰਹੀਏ ਔਰ ਇਹਦਾ ਹਿੱਸਾ ਨਾ ਬਣੀਏ। ਜਿੱਥੋਂ ਤੱਕ A one A two ਦਾ ਹੈਗਾ, ਦੇਖੋ ਉਹਦੇ ਵਿੱਚ ਅਸੀਂ ਦੇਖਿਆ ਹੀ ਹੈ, ਪਿੱਛੇ ਇੱਕ ਨੋਟੀਫਿਕੇਸ਼ਨ ਹੋਇਆ ਸੀ, ਹੁਣ ਸਰਕਾਰ ਨੇ ਉਹ ਵੀ ਵਾਪਸ ਲੈ ਲਿਆ। ਆਉਣ ਵਾਲਾ ਸਮਾਂ ਦੱਸੂਗਾ ਉਹਦੇ ਬਾਰੇ ਕੀ ਉਹ ਹੈ, ਕੀ ਉਹਦੇ ਵਿੱਚ ਸੱਚ ਕੀ ਸਾਹਮਣੇ ਆਉਂਦਾ ਹੈਗਾ। ਅਖੀਰ 'ਤੇ ਮੈਂ ਇਹੀ ਕਹੂੰਗਾ ਵੀ ਦੁੱਧ ਹੈ ਜਿਹੜਾ ਸ਼ੁੱਧ ਹੋਣਾ ਚਾਹੀਦਾ, antibiotic free, aflatoxin free, adulteration free ਹੋਣਾ ਚਾਹੀਦਾ। ਬਾਕੀ ਸਭ ਕੁਝ ਜਿਹੜੇ ਹੈਗੇ ਗੱਲਾਂ ਬਾਤਾਂ ਨੇ, ਉਹਨਾਂ ਦਾ ਕੋਈ ਵਿਗਿਆਨਕ ਆਧਾਰ ਨਹੀਂ, ਉਹਨਾਂ ਬਾਰੇ ਕੋਈ ਤੁਹਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।